ਮੈਂ ਹਾਲਾਤ ਤਾਂ ਜੀ ਬਹੁਤ ਜ਼ਿਆਦਾ ਮੰਦੇ ਨੇ ਇਸ ਟਾਈਮ।
ਪਾਣੀ ਘੰਟੇ ਘੰਟੇ ਬਾਅਦ ਹੀ ਚੜੀ ਜਾਂਦਾ। ਥੋੜਾ ਜਿਹਾ ਬਹੁਤ ਗਲਤ ਕੰਮ ਹੋ ਰਿਹਾ ਬਾਈ। ਉੱਧਰ ਜਾ ਕੇ ਤੁਸੀਂ ਪਿੰਡਾਂ ਦੇ ਵਿੱਚ ਦੇਖੋ, ਉਹਨਾਂ ਦੇ ਘਰੇ ਪਿਛਲੀ ਸਾਈਡ ਸਾਰਾ ਸਮਾਨ ਰੱਖਿਆ ਪਿਆ, ਉਹ ਲਵਾ ਲੈਂਦੇ ਆ, ਉਹ ਹੋਰ ਸਟੋਰ ਕਰੀ ਜਾਂਦੇ ਆ।
ਹਾਂ ਬਿਲਕੁਲ, ਜਿਹੜੀ ਇਹ ਟਰਾਲੀ ਵੀ ਜਿਹੜੀ ਹੈ ਪਾਣੀ ਦੀ ਚਪੇਟ ਵਿੱਚ ਆ ਚੁੱਕੀ ਹੈ। ਸਤਲੁਜ ਦਾ ਜਲਸਤਰ ਲਗਾਤਾਰ ਵਧਦਾ ਜਾ ਰਿਹਾ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਵੀ ਜਿਹੜਾ ਪਾਣੀ ਵਧਣਾ ਸਟਾਰਟ ਹੋ ਚੁੱਕਿਆ ਹੈ, ਤਾਂ ਕਾਫੀ ਜਿਹੜਾ ਪਾਣੀ ਵੱਧ ਚੁੱਕਿਆ ਹੈ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ Firozpur ਦਾ ਪਿੰਡ ਜੱਲੋਕੇ ਔਰ ਪਾਨੇ ਵਾਲਾ ਹੈ। ਤਾਂ ਇੱਥੇ ਜਿਹੜਾ ਹੈ ਕਿ ਇੱਕ ਵੱਡਾ ਜਿਹੜਾ ਰੋਡ ਜਿਹੜਾ ਟੁੱਟਣ ਦਾ, ਪਾਣੀ ਦੇ ਕੇ ਬਾਹਰ ਨਾਲ ਰੋਡ ਟੁੱਟ ਚੁੱਕਿਆ ਹੈ ਔਰ ਸੰਪਰਕ ਕਰੀਬ ਹੈ 10 ਤੋਂ 12 ਪਿੰਡਾਂ ਦਾ ਸੰਪਰਕ ਟੁੱਟ ਚੁੱਕਿਆ ਹੈ। ਤਾਂ ਇੱਕ ਰਾਹਤ ਸਮੱਗਰੀ ਜਿਹੜੀ ਲੈ ਕੇ ਟਰੈਕਟਰ ਟਰਾਲੀ ਆ ਰਹੀ ਸੀਗੀ, ਤਾਂ ਉਹ ਵੀ ਕਿਤੇ ਨਾ ਕਿਤੇ ਪਾਣੀ ਦੀ ਚਪੇਟ 'ਚ ਆ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨੇ। ਤਾਂ ਇੱਥੇ ਸਮਾਜ ਸੇਵੀ ਜਿਹੜੇ ਆਏ ਹੋਏ ਸੀਗੇ, ਜਿਹੜੇ ਲੰਗਰ ਵਰਤਾ ਰਹੇ ਸੀਗੇ, ਸੇਵਾ ਕਰਨ ਆਏ ਸੀਗੇ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਸੰਸਥਾ ਹੈ, ਅੱਜ ਕਿਹੜੀ ਸੇਵਾ ਕਰਨ ਆਏ ਸੀ। ਸਰ, ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤਾਂ ਅੱਜ ਜਿਹੜੀ ਸੇਵਾ ਕਰਨ ਆਏ ਸੀ, ਕਿਹੜੇ ਪਿੰਡ 'ਚ ਆਏ ਸੀਗੇ, ਉਹ ਕਿਹੜੇ ਏਰੀਆ ਕਿਹੜਾ?
ਸਾਡਾ ਜੀ Firozpur ਏਰੀਆ ਜੀ, ਤੇ ਸਾਡੇ ਅਸੀਂ ਤਲਵੰਡੀ ਭਾਈ ਤੋਂ ਆਏ ਆਂਗੇ ਜੀ। ਤੇ ਜਿਹੜਾ ਅਸੀਂ ਇੱਥੇ ਆਵਾਂਗੇ, ਅਸੀਂ ਲੈ ਕੇ ਆਏ ਸੀ ਅਚਾਰ ਪਸ਼ੂਆਂ ਲਈ ਤੇ ਫੀਡ ਤੇ ਦਵਾਈ।
ਤਾਂ ਅੱਜ ਜਿਹੜੀ ਫੀਡ ਔਰ ਅਚਾਰ ਦੇਣ ਆਏ ਸੀਗੇ, ਤਾਂ ਉਸ ਨੂੰ ਲੈ ਕੇ ਦਿੱਕਤਾਂ ਕੀ ਆਈਆਂ? ਜਿਵੇਂ ਕਿ ਹੁਣ ਦੱਸਿਆ ਜਾ ਰਿਹਾ ਕਿ ਰੋਡ ਟੁੱਟ ਗਿਆ, ਸੰਪਰਕ ਜਿਹੜਾ ਕਈ ਪਿੰਡਾਂ ਦਾ ਜਿਹੜਾ ਟੁੱਟ ਚੁੱਕਿਆ, ਤਾਂ ਵੰਡਣ 'ਚ ਤਕਲੀਫ ਕੋਈ ਦਿੱਕਤ ਨਹੀਂ?
ਹਾਂਜੀ, ਦੇਖੋ ਜੀ, ਜਿਹੜੀ ਗੱਲ ਸੱਚਾਈ ਹੈ ਜੀ ਵੀ ਬੰਨ੍ਹ ਟੁੱਟ ਚੁੱਕੇ ਨੇਗੇ, ਸੜਕ ਟੁੱਟ ਚੁੱਕੇ ਨੇ। ਪਹਿਲਾਂ ਅਸੀਂ ਬਹੁਤ ਮੁਸ਼ਕਲਾਂ ਨਾਲ ਤੁਸੀਂ ਪਿੱਛੇ ਦੇਖ ਰਹੇ ਹਾਂਗੇ ਆਪਾਂ ਨਾ, ਉੱਥੋਂ ਮਸਾਂ ਲੰਘਵਾਏ ਟਰੈਕਟਰ ਆਪਦੇ ਲੋਕਾਂ ਨੂੰ, ਸਰਪੰਚਾਂ ਮੈਂਬਰਾਂ ਨੂੰ ਬੁਲਾ ਕੇ ਟਰੈਕਟਰ ਮੰਗਵਾਏ, ਠੀਕ ਹੈ, ਉਹਨਾਂ ਨੂੰ ਨਾਲ ਲੈ ਕੇ ਗਏ ਨੇ। ਤੇ ਅੱਗੇ ਜਦੋਂ ਅੱਗੇ ਦੇਖਿਆ ਜਿਹੜਾ ਮੰਜ਼ਰ ਸੀਗਾ ਜੀ, ਮੰਜ਼ਰ ਦੇਖਿਆ ਅਸੀਂ ਤਾਂ ਲੋਕਾਂ ਵਿੱਚ ਇੰਨਾ ਮਲ ਕੇ ਕਹਿ ਦਈਏ ਭੁੱਖ ਆ ਗਈ ਜੀ, ਠੀਕ ਆ, ਜਿਹਨੂੰ ਆਪਾਂ ਕਹਿ ਦਈਏ ਰੱਜੇ ਪੁੱਜੇ ਲੋਕ ਨੇ ਉਹ ਜੀ, ਠੀਕ ਹੈ। ਗਰੀਬਾਂ ਤੱਕ ਜਿਹੜੀ ਹੈਲਪ ਨਹੀਂ ਪਹੁੰਚ ਰਹੀ ਇਸ ਟਾਈਮ, ਠੀਕ ਹੈ। ਜਿਹੜੇ ਰੱਜੇ ਪੁੱਜੇ ਘਰ ਆ ਗਏ, ਉਹ ਆਪਣੇ ਘਰੇ ਸਟੋਰੇਜ ਕਰੀ ਜਾਂਦੇ ਆ, ਕੋਈ ਫੀਡ ਲੈ ਲੈਂਦੇ ਆ, ਕੋਈ ਆਪਣੇ ਉਹ ਅਚਾਰ ਲੈ ਲਿਆ ਜੀ, ਠੀਕ ਆ। ਉਹ ਬਾਅਦ 'ਚ ਮੈਨੂੰ ਨਹੀਂ ਪਤਾ।
ਹਾਂ ਬਿਲਕੁਲ, ਤੁਹਾਨੂੰ ਇੱਕ ਇੱਥੇ ਰੋਕ ਰਿਹਾ ਕਿ ਵੱਡਾ ਮੈਸੇਜ ਹੈ ਕਿ ਜਿਹੜੇ ਲੋਕ ਰੱਜੇ ਪੁੱਜੇ ਨੇ ਔਰ ਜਿਹੜੇ ਸਮਾਜ ਸੇਵੀ ਸਮਾਨ ਦੇਣ ਆ ਰਹੇ ਨੇ, ਉਹਨਾਂ ਨੂੰ ਅਪੀਲ ਹੈ ਇਹ ਚੈਨਲ ਦੇ ਮਾਧਿਅਮ ਕਿ ਜਿਹੜੇ ਸਮਾਨ ਲੈ ਚੁੱਕੇ ਆ ਉਹ ਬਾਰ-ਬਾਰ ਨਾ ਲੈਣ, ਜਿੰਨਾ ਲੋੜਵੰਦ ਲੋਕ ਨੇ ਉਹਨਾਂ ਤੱਕ ਜਿਹੜਾ ਸਮਾਨ ਪਹੁੰਚਾਇਆ ਜਾਵੇ, ਜਿਵੇਂ ਭਾਈ ਵੀਰ ਦੱਸ ਰਹੇ ਨੇ। ਸਰ, ਹੋਰ ਕੀ ਲੋਕ ਇਹੋ ਜਿਹੇ ਹਾਲਾਤ ਕੀ ਨੇ ਇਸ ਪਿੰਡਾਂ ਦੇ?
ਔਰ ਮੈਂ ਹਾਲਾਤ ਤਾਂ ਜੀ ਬਹੁਤ ਜ਼ਿਆਦਾ ਮੰਦੇ ਨੇ ਇਸ ਟਾਈਮ, ਪਰ ਜਿਹੜੀ ਮੈਂ ਤੁਹਾਡੀ ਗੱਲ ਵੀ ਜਿਹੜੇ ਵੀ ਵੀਰ ਅਸੀਂ ਗੱਲ ਕਰਦੇ, ਜਿਹੜੇ ਅਸੀਂ ਸੇਵਾ ਕੀਤੀ ਉਹਦੇ ਅਕੋਰਡਿੰਗ ਕਹਿ ਰਿਹਾ ਵੀ ਜਿਹੜੇ ਵੀ ਬੰਦੇ ਅਚਾਰ ਵਗੈਰਾ ਲੈ ਕੇ ਆਉਂਦੇ ਆ, ਫੀਡ ਵਗੈਰਾ ਲੈ ਕੇ ਆਉਂਦੇ ਆ, ਤਾਂ ਪਲੀਜ਼ ਰਿਕੁਐਸਟ ਕਰਦਾ ਮੈਂ ਸਾਰੇ ਜਿੰਨੇ ਵੀ ਆਪਣੇ ਐਨਜੀਓ ਨੇ ਹਨਾ, ਕੋਈ ਬਾਹਰੋਂ ਬੰਦੇ ਪਿਆ ਪੈਸੇ ਭੇਜ ਰਹੇ, ਜੋ ਵੀ ਕੁਛ ਕਰ ਰਹੇ, ਜਿਹੜੇ ਬੰਦੇ ਇੱਥੇ ਆ ਰਹੇ ਹੈਗੇ, ਤੁਹਾਨੂੰ ਸਪੈਸ਼ਲੀ ਮੈਂ ਕਹਿਣਾ ਵੀ ਤੁਸੀਂ ਲੋਕਾਂ ਦੇ ਘਰੇ ਆਪ ਵਿਜ਼ਿਟ ਕਰੋ। ਇਹ ਨਾ ਵੀ ਕਿਸੇ ਬੰਦੇ ਨੂੰ ਨਾਲ ਲੈ ਕੇ ਵੀ ਉਹਦੇ ਘਰ ਇੱਕ ਦੇ ਘਰੇ ਜਾ ਕੇ ਸਮਾਨ ਧਰ ਆਓ, ਤੇ ਉਹ ਇੱਕ ਬੰਦਾ ਆਪਣਾ ਘਰ ਹੀ ਭਰੀ ਜਾਂਦਾ ਜੀ। ਬੇਨਤੀ ਹੈ, ਰਿਕੁਐਸਟ ਹੈ ਮੇਰੀ ਇਹ ਲੋਕਾਂ ਨੂੰ ਸਪੈਸ਼ਲ
ਇਹ ਥੋੜਾ ਜਿਹਾ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਜੀ ਇਸ ਚੀਜ਼ 'ਚ। ਜ਼ਮੀਰ ਕਹਿ ਸਕਦੇ ਵੀ ਬਹੁਤ ਵੱਡੇ ਲੈਵਲ ਤੇ ਸੌਦਾ ਹੋਇਆ ਹੋਇਆ, ਵੀ ਜਿਹੜੇ ਜੈਨੂਅਨ ਲੋਕ ਆ, ਜਿਵੇਂ ਹੁਣ ਵੱਡੇ ਲੈਵਲ ਤੋਂ ਬੰਦਾ ਜੀ, ਉਹਨਾਂ ਨੇ ਸਿਰਫ ਪੇਮੈਂਟ ਕਰ ਦੇਣੀ, ਉਹਨੂੰ ਇਹਦਾ ਹੋਣਾ ਮੇਰਾ ਪੈਸਾ ਡੋਨੇਟ ਹੋ ਗਿਆ, ਬਟ ਉਹ ਡੋਨੇਟ ਨਹੀਂ ਹੋ
ਲੋਕਾਂ ਦੀ ਮਰ ਚੁੱਕੀ ਹੈ।
ਸਹੀ ਜਗ੍ਹਾ ਤੇ ਨਹੀਂ ਪਹੁੰਚ ਰਿਹਾ, ਮੈਂ ਕਹਿਣ ਦਾ ਭਾਵ।
ਰਿਹਾ, ਉਹਦਾ ਉਪਯੋਗ ਹੋ ਰਿਹਾ ਇੱਥੇ ਜਿੱਥੇ ਵੀ ਅਸੀਂ ਦੇਖ ਰਹੇ ਹਾਂ, ਕਿਉਂਕਿ ਥੋੜਾ ਜਿਹਾ ਬਹੁਤ ਗਲਤ ਕੰਮ ਹੋ ਰਿਹਾ ਬਾਈ। ਉੱਧਰ ਜਾ ਕੇ ਤੁਸੀਂ ਪਿੰਡਾਂ ਦੇ ਵਿੱਚ ਦੇਖੋ, ਉਹਨਾਂ ਦੇ ਘਰੇ ਪਿਛਲੀ ਸਾਈਡ ਸਾਰਾ ਸਮਾਨ ਰੱਖਿਆ ਪਿਆ, ਉਹ ਲਵਾ ਲੈਂਦੇ ਆ, ਉਹ ਹੋਰ ਸਟੋਰ ਕਰੀ ਜਾਂਦੇ ਨੇ। ਉਹ ਜਿੱਥੇ ਜੈਨੂਅਨ ਲੋੜ ਆ ਉੱਥੇ ਨਹੀਂ ਪਹੁੰਚਣ ਦੇ ਰਹੇ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿਹੜਾ ਹੈ ਕਿ ਹੜ੍ਹ ਪੀੜਤ ਜਿਹੜੇ ਹੈ ਕਿ ਰਾਹਤ ਸਮੱਗਰੀ ਦਾ ਨਜਾਇਜ਼ ਫਾਇਦਾ ਵੀ ਕਿਤੇ ਨਾ ਕਿਤੇ ਉੱਠਦਾ ਨਜ਼ਰ ਆ ਰਿਹਾ ਹੈ। ਜਿਵੇਂ ਇਹ ਸੰਸਥਾ ਹੀ ਹੈ, ਸੰਸਥਾ ਕੀ ਨਾਮ ਹੈ?
ਮਿਨ ਲਾਈਫ ਇਹ ਇੱਕ ਕੰਪਨੀ ਹੈ ਜੀ।
ਮਿਨ ਲਾਈਫ ਜਿਹੜੀ ਸੰਸਥਾ ਹੈ, ਉਹਨਾਂ ਵੱਲੋਂ ਜਿਹੜੇ ਹੈ ਰਾਹਤ ਸਮੱਗਰੀ ਜਿਵੇਂ ਕਿ ਪਸ਼ੂਆਂ ਲਈ ਲੈ ਕੇ ਆਏ ਸੀਗੇ, ਪਰ ਉਹ ਸਮੱਗਰੀ ਇੱਕ ਘਰ ਦੇ ਵਿੱਚ ਗਏ ਜਿੱਥੇ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਉਹਨਾਂ ਕੋਲ ਆਲਰੇਡੀ ਫੀਡ ਵਗੈਰਾ ਪਈ ਸੀ, ਫਿਰ ਵੀ ਉਹਨਾਂ ਵੱਲੋਂ ਜਿਹੜਾ ਦੁਬਾਰਾ ਉਤਾਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਅਪੀਲ ਹੈ ਕਿ ਜਿਹੜੀ ਇਸ ਦਾ ਸਹੀ ਇਸਤੇਮਾਲ ਕੀਤਾ ਜਾਵੇ ਔਰ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਜਾਵੇ। ਮੈਂ ਤਸਵੀਰ ਇੱਕ ਵਾਰੀ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਤੁਸੀਂ ਇਹ ਤਸਵੀਰ ਦੇਖ ਸਕਦੇ ਹੋ Firozpur ਦਾ ਪਿੰਡ ਜੱਲੋ ਪਿਆ,
ਦੇਖੋ ਟਰੈਕਟਰ ਫਸੇ ਹੋਏ ਆ।
ਉਹ ਇਹ ਵੀ ਦੱਸ ਦੋ ਜੀ, ਘਰਾਂ ਦਾ ਮੁਆਇੰਦਾ ਹੋਣਾ ਚਾਹੀਦਾ ਮੁਖੀ ਨਾਲ, ਵੀ ਜਿੱਥੇ ਸਮਾਨ ਪਹੁੰਚ ਗਿਆ ਉਹ ਲਿਖਾ ਦੇਣ ਵੀ ਹਾਂ ਇੰਨੇ ਦਿਨਾਂ ਦਾ ਸਮਾਨ ਪਹੁੰਚ ਗਿਆ ਤੇ ਹੁਣ ਇੰਨੀ ਨਹੀਂ ਲੋੜ।
ਜੱਲੋਪੁਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸਮਾਂ ਜਿਹੜਾ ਕਰੀਬ 7 ਵਜੇ ਤੋਂ ਜਿਹੜਾ ਸਮਾਂ ਹੋ ਚੱਲਿਆ ਔਰ ਲੋਕ ਪਾਣੀ ਦੀ ਚਪੇਟ ਦੇ ਵਿੱਚ ਨੇ ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਜਿਹੜਾ ਵੱਧ ਰਿਹਾ। ਅੱਜ ਦੇ ਤਾਜ਼ੀ ਸਥਿਤੀ ਗੱਲ ਕੀਤੀ ਜਾਵੇ ਤਾਂ ਸਤਲੁਜ ਨਦੀ ਵਿੱਚ 3.5 ਲੱਖ ਦੇ ਕਰੀਬ ਜਿਹੜਾ ਪਾਣੀ ਇਸ ਵਕਤ ਚੱਲ ਰਿਹਾ, ਤਾਂ ਉਸ ਦਾ ਜਿਹੜਾ ਅਸਰ ਹੈ ਉਹ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇਹ ਉਹ ਲੋਕ ਨੇ ਜਿਹੜੇ ਸਮਾਜ ਦੀ ਸੇਵਾ ਕਰ ਰਹੇ ਨੇ ਔਰ ਅੱਜ ਲੰਗਰ ਵਰਤਾਉਣ ਵਾਸਤੇ ਆਏ ਸੀਗੇ, ਲੇਕਿਨ ਪਾਣੀ ਜਿਹੜਾ ਇਹਦਾ ਸੰਪਰਕ ਹੈ, ਸੜਕ ਟੁੱਟਣ ਦੇ ਨਾਲ ਸੰਪਰਕ ਜਿਹੜਾ ਟੁੱਟ ਚੁੱਕਿਆ ਹੈ।
ਕਿਹੜੇ ਪਿੰਡ ਦੀ ਉਹ ਵੀ?
ਟਰੈਕਟਰ ਟਰਾਲੀ ਜਿਹੜੀ ਹੈ ਰਾਹਤ ਸਮੱਗਰੀ ਵਾਲੀ ਫਸੀ ਹੋਈ ਹੈ, ਲੇਕਿਨ ਗੱਲਬਾਤ ਕਰ ਲੈਂਦੇ ਹਾਂ ਲੋਕਾਂ ਦੇ ਨਾਲ। ਸਰ, ਅੱਜ ਸੇਵਾ ਕਰਨ ਆਏ ਸੀ, ਕੀ ਹਾਲਾਤ ਕੀ ਬਣ ਗਏ?
ਇੱਥੇ ਹਾਲਾਤ ਬਹੁਤ ਖਰਾਬ ਹੈ ਜੀ, ਪਾਣੀ ਘੰਟੇ ਘੰਟੇ ਬਾਅਦ ਹੀ ਚੜੀ ਜਾਂਦਾ ਪਾਣੀ।
ਫੁੱਟ ਫੁੱਟ ਹੋ ਗਿਆ ਵੀਰੇ, ਘੰਟੇ ਜੀ ਫੁੱਟ ਹੋ ਗਿਆ,
ਇੱਕ ਘੰਟੇ 'ਚ ਫੁੱਟ ਪਾਣੀ ਵੱਧ ਗਿਆ।
ਘੰਟੇ ਦੇ ਫੁੱਟ ਪਾਣੀ।
ਹਾਂ, ਇੱਕ ਫੁੱਟ ਪਾਣੀ ਵੱਧ ਗਿਆ।
ਤਾਂ ਦਿੱਕਤ ਕੀ ਆ ਰਹੀ ਹੈ? ਜਿਵੇਂ ਤੁਸੀਂ ਟਰਾਲੀ ਤੁਹਾਡੀ ਫਸ ਗਈ ਹੈ, ਸਮੱਗਰੀ?
ਦਿੱਕਤ ਇਹ ਆ, ਸੜਕ ਖੁਰ ਗਈ ਹੈ, ਖੰਭੇ ਉੱਤੇ ਲਾਏ ਆ, ਖੰਭਿਆਂ ਤੋਂ ਟਾਇਰ ਨਿਕਲ ਗਏ, ਟਰਾਲੀ ਵੜ ਗਈ ਵਿੱਚ।
ਟਰਾਲੀ ਵਿੱਚ ਧੱਸ ਗਈ ਹੁਣ।
ਹਾਂਜੀ।
ਜੀ ਹਾਂ ਬਿਲਕੁਲ, ਜਿਹੜੀ ਇਹ ਟਰਾਲੀ ਵੀ ਜਿਹੜੀ ਹੈ ਪਾਣੀ ਦੀ ਚਪੇਟ ਵਿੱਚ ਆ ਚੁੱਕੀ ਹੈ। ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਇਹ ਜਿਹੜੇ ਆ ਰਾਹਤ ਸਮੱਗਰੀ ਲੈ ਕੇ ਆਏ ਸੀਗੇ ਔਰ ਰਾਹਤ ਸਮੱਗਰੀ
ਐਮਐਲ ਸਾਹਿਬ ਦਵਾਈ ਪਏ ਨੇ।
ਬਿਲਕੁਲ ਬਿਲਕੁਲ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ।
ਅਭੀ ਆਇਓ।
ਵਿਧਾਇਕ ਰਜਨੀਸ਼ ਦਹੀਆ ਜੀ ਦੀ ਪਤਨੀ ਪਹੁੰਚੇ ਨੇ। ਵੇਖੋ ਤੁਸੀਂ ਇਹ ਪਾਣੀ ਦੇ ਵਿੱਚ ਸੇਵਾ ਕਰਦੇ ਨੇ। ਜਿਵੇਂ ਦੱਸਿਆ ਜਾ ਰਿਹਾ ਹੈ ਮਾਝੇ ਦੀ ਇੱਕ ਧੀ ਡੀਸੀ, ਉਹ ਜਿਹੜੀ ਹੈ ਕਿ ਪਾਣੀ ਦੇ ਵਿੱਚ ਜਿਹੜੀ ਹੈ ਲੋਕਾਂ ਦੀ ਸੇਵਾ ਕਰ ਰਹੀ ਸੀ। ਇੱਥੇ ਐਮਐਲਏ ਦੇ ਵਿਧਾਇਕ ਤੇ ਰਜਨੀਸ਼ ਦਹੀਆ ਜੀ, ਉਹਨਾਂ ਦੀ ਪਤਨੀ ਵੀ ਜਿਹੜੀ ਹੈ ਪਾਣੀ ਦੇ ਵਿੱਚ ਜਿਹੜੀ ਹੈ ਸੇਵਾ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਪਹਿਲਾਂ ਤਾਂ ਸਲੂਟ ਹੈ ਕਿ ਤੁਸੀਂ ਅੱਜ ਪਾਣੀ 'ਚ ਆ ਕੇ ਲੋਕਾਂ ਦੇ ਜਿਹੜੇ ਦੁੱਖ ਸੁੱਖ ਲੈ ਰਹੇ ਹੋ, ਤਾਂ ਕੀ ਕਹੋਗੇ ਇਸ ਇਲਾਕੇ ਬਾਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਅੱਜ ਇਸ ਹਾਲਾਤ 'ਚ, ਇਸ ਮੌਕੇ ਤੇ ਪੂਰੇ ਪੰਜਾਬ ਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਪੰਜਾਬੀਆਂ ਦੇ ਨਾਲ ਹਾਂ। ਪੂਰੀ ਪੰਜਾਬੀਅਤ ਹੈ ਜਿਹੜੀ ਉਹ ਸਾਰੇ ਪੰਜਾਬ ਦੇ ਨਾਲ ਹੈ ਤੇ ਸਾਨੂੰ ਬੜਾ ਹੀ ਅਫਸੋਸ ਹੈ ਇਸ ਗੱਲ ਦਾ ਕਿ ਜੋ ਇਹ ਮਾਰ ਅੱਜ ਹੜ੍ਹਾਂ ਦੀ ਪੰਜਾਬ ਤੇ ਆਈ ਹੈ, ਇਸ ਦੇ ਨਾਲ ਜਿਹੜੇ ਕਿ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਵਿੱਚ ਸਰਕਾਰ ਆਪਣਾ ਪੂਰਾ ਸਹਿਯੋਗ ਦੇ ਰਹੀ ਹੈ, ਜਿਹੜੀਆਂ ਸੰਸਥਾਵਾਂ ਨੇ ਬਹੁਤ ਹੀ ਆਪਣਾ ਸਹਿਯੋਗ ਦੇ ਰਹੀਆਂ ਨੇ, ਜਿਹੜੇ ਕਿ ਮੇਰੇ ਵੀਰ ਯੂਥ ਔਰ ਅਲੱਗ-ਅਲੱਗ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜੁੜੀਆਂ ਹੋਈਆਂ, ਜਿਵੇਂ ਕਿ ਸੁਸਾਇਟੀ, ਜਿਹੜਾ ਕਿ ਮੇਰੇ ਪਰਿਵਾਰ ਵਾਂਗੂ ਹੈ ਬਾਬਾ ਜੀ ਦੀ ਸੁਸਾਇਟੀ, ਉਹ ਵੀ ਲੰਗਰ ਦੀ ਸੇਵਾ ਲੈ ਕੇ, ਮੈਡੀਕਲ ਸੇਵਾ ਲੈ ਕੇ ਆਏ ਨੇ। ਤੇ ਮੈਂ ਸਾਰਿਆਂ ਦਾ ਹੀ ਬਹੁਤ ਹੀ ਧੰਨਵਾਦ ਕਰਦੀ ਹਾਂ ਜੋ ਦੂਰੋਂ ਨੇੜਿਓਂ, ਪੂਰੇ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ, ਹਰਿਆਣੇ ਤੋਂ, ਸਾਰੀ ਜਗ੍ਹਾ ਤੋਂ ਪੰਜਾਬ ਦੇ ਨਾਲ ਜੁੜ ਕੇ, ਮੋਢੇ ਨਾਲ ਮੋਢਾ ਜੋੜ ਕੇ।
ਮੈਡਮ, ਵਿਧਾਇਕ ਸਾਹਿਬ ਕਿਹੜੇ ਏਰੀਏ ਦੀ ਸੇਵਾ ਕਰ ਰਹੇ ਨੇ? ਵਿਧਾਇਕ ਜਿਹੜੇ ਆਪਣੇ ਨੇ, ਕੀ ਨਾਮ ਉਹਨਾਂ ਦਾ, ਕਿਹੜੇ ਏਰੀਏ ਸੇਵਾ ਕਰ ਰਹੇ ਨੇ?
ਸ਼੍ਰੀ ਰਜਨੀਸ਼ ਕੁਮਾਰ ਦਈਆ ਜੀ, ਜਿਹੜੇ ਉਹ ਦਿਹਾਤੀ ਤੋਂ ਐਮਐਲਏ ਨੇ ਤੇ ਮੈਂ ਉਹਨਾਂ ਦੀ ਵਾਈਫ ਸ਼੍ਰੀਮਤੀ ਸੁਦੇਸ਼ ਰਾਣੀ, ਤੇ ਅੱਜ ਮੈਂ ਇਸ ਦੁੱਖ ਦੀ ਘੜੀ ਵਿੱਚ ਪੂਰੇ ਪੰਜਾਬ ਵਾਸੀਆਂ ਦੇ ਨਾਲ ਹਾਂ।
ਤਾਂ ਅੱਜ ਤੁਸੀਂ ਰਾਹਤ ਸਮੱਗਰੀ ਕਿਹੜੇ ਕਿਹੜੇ ਪਿੰਡਾਂ 'ਚ ਦੇ ਕੇ ਆਏ ਹੋ ਤੇ ਕੀ ਉਸ ਪਿੰਡਾਂ 'ਚ ਹਾਲਾਤ ਕੀ ਹੈ? ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਕਿਵੇਂ ਹਾਲਾਤ ਹੈ?
ਹਾਂਜੀ, ਜਿਹੜੇ ਕਿ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਹੌਲੀ ਹੌਲੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸੇਫ ਥਾਵਾਂ ਤੇ ਜਾਓ ਤੇ ਜਿਹੜੀ ਕਿ ਤੁਹਾਡੀ ਜਾਨਾਂ ਨੇ ਉਹ ਬਹੁਤ ਕੀਮਤੀ ਨੇ।
ਹਾਂ, ਬਿਲਕੁਲ ਬਿਲਕੁਲ। ਇਹ ਮੈਡਮ ਰਜਨੀਸ਼ ਦਈਆ ਜੀ ਦੇ ਪਤਨੀ, ਜਿਨ੍ਹਾਂ ਨੇ ਕਿਹਾ ਕਿ ਸਾਡੇ ਵੱਲੋਂ ਪੂਰੀ ਜਿਹੜੀ ਹੈ ਤਨ ਮਨ ਦੇ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤਾਂ ਅੱਜ ਪਾਣੀ ਦੀ ਮਾਰ ਹੇਠਾਂ, ਜਿੱਥੇ ਕੁਦਰਤ ਦੀ ਮਾਰ ਹੈ, ਲੋਕ ਜਿਹੜੇ ਆ ਪਾਣੀ ਦੀ ਚਪੇਟ 'ਚ ਆਏ ਹੋਏ ਨੇ। ਤਾਂ ਤੁਸੀਂ ਲਗਾਤਾਰ ਜੁੜੇ ਰਹੋ, ਤੁਹਾਨੂੰ ਹਰ ਪਲ ਪਲ ਦੀ ਖਬਰ ਜਿਹੜੀ ਹੈ ਦਿਖਾਉਂਦੇ ਰਹਾਂਗੇ।